ਅੱਜ ਕੱਲ੍ਹ ਨਾ ਯਾਰ ਲੋਕ ਗੁਰੂ ਘਰਾਂ ਨੂੰ ਬਹੁਤ ਘੱਟ ਮੰਨਦੇ ਆ।
ਠੀਕ ਆ।
ਸਾਧਾਂ ਦੇ ਗੱਪ ਬਹੁਤ ਸੁਣਦੇ ਆ।
ਸਾਰਾ।
ਪਹਿਲੀ ਗੱਲ ਤਾਂ ਜਿਹੜਾ ਸਾਧ ਆ ਉਹ ਕਿਸੇ ਨਾਲ ਬੋਲਦਾ ਹੀ ਨਹੀਂ।
ਠੀਕ ਆ।
ਜਿਹੜਾ ਬੰਦਾ ਰੱਬ ਦਾ ਪਿਆਰਾ ਹੋਇਆ ਨਾ, ਉਹ ਦਿਖਾਵਾ ਹੀ ਨਹੀਂ ਕਰਦਾ।
ਹਾਂਜੀ। ਠੀਕ ਆ।
ਦਿਖਾਵਾ ਹੀ ਉਹ ਕਰੂਗਾ ਜਿਹੜਾ ਠੱਗ ਹੋਇਆ। ਉਹ ਸਾਧ ਕਥਾ ਕਰੀ, ਉਹ ਕਹਿੰਦਾ ਕਹਿੰਦਾ ਵੱਡੇ ਬਾਬਾ ਜੀ ਗਏ ਕੇਰਾਂ ਇੱਕ ਵਾਰੀ ਜੰਮੂ। ਕਹਿੰਦਾ ਜਦੋਂ ਸ਼ਾਂਭੇ ਗਏ ਰਾਤ ਨੂੰ, ਕਹਿੰਦਾ ਗਿਆਰਾਂ ਬਾਰਾਂ ਵਜੇ, ਕਹਿੰਦਾ ਕੋਈ ਪੰਪ ਨਾ ਨੇੜੇ ਤੇ ਬਾਬਾ ਜੀ ਦੀ ਗੱਡੀ ਦਾ ਤੇਲ ਮੁੱਕ ਗਿਆ।
ਠੀਕ ਆ।
ਕਹਿੰਦਾ ਫਿਰ ਬਾਬਾ ਜੀ ਲੱਗੇ ਕਹਿਣ, ਜਿਹੜਾ ਲੋਟਾ ਪਿਆ ਸੀਗਾ ਸਾਧਾਂ ਕੋਲੇ, ਲੋਟੇ ਹੁੰਦੇ ਆ।
ਹਾਂਜੀ ਹਾਂਜੀ, ਹੁੰਦੇ ਹੀ ਆ, ਹਾਂਜੀ।
ਕਹਿੰਦਾ ਬਾਬਾ ਕਹਿੰਦਾ ਵੀ ਆਹ ਬਾਬਾ ਜੀ ਕਹਿੰਦੇ ਲੈ ਜਾਓ ਭਾਈ ਲੋਟਾ ਤੇ ਇੱਥੋਂ ਭਰ ਕੇ ਪਾਣੀ ਦੇ ਪਾ ਦਿਓ ਗੱਡੀ 'ਚ।
ਹਾਂਜੀ। ਗੱਡੀ 'ਚ। ਅੱਛਾ।
ਉਹ ਕਹਿੰਦਾ ਜਿੰਨੇ ਲੋਟੇ ਭਰ ਕੇ ਗੱਡੀ 'ਚ ਪਾਣੀ ਦੇ ਪਾਏ, ਉਹਨੇ ਦਾ ਉਹਨੇ ਡੀਜ਼ਲ ਬਣ ਬਣ ਗਿਆ।
ਹਾਂਜੀ।
ਗੱਜ ਕੇ ਆਖੋ ਸਤਨਾਮ ਵਾਹਿਗੁਰੂ।
ਨਾ।
ਹੈਂ ਸੀ ਸੰਗਤ ਸੀ ਕੁਛ, ਕਹਿੰਦਾ ਉੱਥੇ ਅਸੀਂ ਬੈਠੇ ਰਹੇ। ਤੇ ਜਦੋਂ ਬਾਬਾ ਜੀ ਨੇ ਮਤਲਬ ਆ ਬਿਰਤੀ ਖੋਲ੍ਹੀ ਤੇ ਅੱਖਾਂ ਪਾਟੀਆਂ, ਤੇ ਸਾਨੂੰ ਬਾਬਾ ਜੀ ਕਹਿਣ ਲੱਗੇ ਕਿ ਭਾਈ ਤੁਹਾਨੂੰ ਕੋਈ ਭੁੱਖ ਲੱਗੀ ਹੋਊਗੀ, ਬਹੁਤ ਚਿਰ ਹੋ ਗਿਆ ਬੈਠਿਆਂ ਨੂੰ, ਤੇ ਸੰਗਤ ਤੇ ਛਕਣਾ ਕੁਛ?
ਹਾਂਜੀ। ਠੀਕ ਹੈ।
ਮਤਲਬ ਸੰਗਤ ਕਹਿੰਦੀ ਵੀ ਹਾਂ ਜੀ ਛਕਣਾ, ਭੁੱਖ ਲੱਗੀ ਆ।
ਠੀਕ।
ਕਹਿੰਦਾ ਉੱਥੇ ਚਿੱਬੜਾਂ ਦੀ ਬੱਲ ਸੀ।
ਅੱਛਾ।
ਕਹਿੰਦਾ ਬਾਬਾ ਜੀ ਉੱਠੇ, ਉੱਠ ਕੇ ਤੇ ਕਹਿੰਦਾ ਪੈਰ ਦਾ ਅੰਗੂਠਾ ਲਾਤਾ ਚਿੱਬੜਾਂ ਦੀ ਬੱਲ ਨੂੰ, ਚਿੱਬੜਾਂ ਦੇ ਖਰਬੂਜੇ ਬਣ ਗਏ। ਗੱਜ ਕੇ।